22 ਤਰੀਕ ਨੂੰ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਉਹਦੀ ਖੁਸ਼ੀ ਦੇ ਵਿੱਚ ਸਾਡਾ ਜਿਹੜਾ ਪੂਰਾ ਪਰਜਾਪਤ ਸਮਾਜ ਆ, ਉਹਨਾਂ ਨੇ ਇੱਕ ਮੀਟਿੰਗ ਕੀਤੀ ਗਈ, ਇਸ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਵੇ। ਪਰਜਾਪਤ ਸਮਾਜ ਵੱਲੋਂ ਘਰ ਘਰ ਦੀਵੇ ਵੰਡੇ ਜਾ ਰਹੇ ਆ ਤਾਂ ਕਿ ਹਰ ਘਰ ਦੇ ਵਿੱਚ ਦੀਪਮਾਲਾ ਹੋਵੇ 22 ਤਰੀਕ ਨੂੰ।
ਇਹ ਬੜੀ ਖੁਸ਼ੀ ਦਾ ਮਾਹੌਲ ਬਣਿਆ ਜੋ ਰਾਮ ਮੰਦਿਰ ਬਣ ਰਿਹਾ। 500 ਸਾਲ ਦੀ ਮਿਹਨਤ ਬਲੀਦਾਨ ਸਦਕਾ ਵੀ ਇਹ ਜਿਹੜਾ ਮੰਦਿਰ ਬਣ ਰਿਹਾ, ਉਸ ਖੁਸ਼ੀ ਦੇ ਵਿੱਚ ਲੋਕ ਆਪੋ ਧਾਪੀ ਇਸ ਗੱਲ ਤੇ ਲੱਗੇ ਆ ਵੀ ਕੋਈ ਕਹਿੰਦਾ ਦੀਵੇ ਜਗਾਈਏ, ਕੋਈ ਕਹਿੰਦੇ ਆ ਸਫਾਈ ਕਰੀਏ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਮਨੀਸ਼ ਜੀ, ਅੱਜ ਪਰਜਾਪਤ ਬਰਾਦਰੀ ਦੇ ਲੋਕ ਹੈ ਘਰ ਘਰ ਦੀਵੇ ਜਿਹੜੇ ਵੰਡ ਰਹੇ ਆ, ਬਾਜ਼ਾਰ ਦੇ ਵਿੱਚ ਵੀ ਵੰਡ ਰਹੇ ਆ, ਤੁਹਾਨੂੰ ਵੀ ਅੱਜ ਜਿਹੜਾ ਦੀਵੇ ਦਿੱਤੇ ਗਏ ਆ, ਕੀ ਕਹੋਗੇ?
ਮੈਂ ਇਹਦੇ ਬਾਰੇ ਲੋਕ ਤਾਂ ਪਹਿਲਾਂ ਤਾਂ ਸਾਰੇ ਸਮਾਜ ਨੂੰ, ਸਾਰੇ ਹਿੰਦੁਸਤਾਨ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਸੀਆ ਰਾਮ। ਉਸ ਤੋਂ ਬਾਅਦ ਜਿਹੜੀ ਅੱਜ ਇਹ ਦੀਵੇ ਵੰਡਣ ਦੀ ਮੁਹਿੰਮ ਪ੍ਰਜਾਪਤ ਸਮਾਜ ਵੱਲੋਂ ਚਲਾਈ ਗਈ ਹੈ, ਇਹ ਬੜੀ ਖੁਸ਼ੀ ਦਾ ਮਾਹੌਲ ਬਣਿਆ ਜੋ ਰਾਮ ਮੰਦਿਰ ਬਣ ਰਿਹਾ। 500 ਸਾਲ ਦੀ ਮਿਹਨਤ ਬਲੀਦਾਨ ਸਦਕਾ ਵੀ ਇਹ ਜਿਹੜਾ ਮੰਦਿਰ ਬਣ ਰਿਹਾ, ਉਸ ਖੁਸ਼ੀ ਦੇ ਵਿੱਚ ਲੋਕ ਆਪੋ ਧਾਪੀ ਇਸ ਗੱਲ ਤੇ ਲੱਗੇ ਆ ਵੀ ਕੋਈ ਕਹਿੰਦਾ ਦੀਵੇ ਜਗਾਈਏ, ਕੋਈ ਕਹਿੰਦੇ ਆ ਸਫਾਈ ਕਰੀਏ, ਕੋਈ ਕਿਸੇ ਵੀ ਹਰ ਤਰ੍ਹਾਂ ਦੀ ਆਪਦੀ ਖੁਸ਼ੀ ਨਾਲ ਲੋਕ ਲੱਗੇ ਹੋਏ ਆ। ਲੋਕ ਕਹਿੰਦੇ ਸ਼ੀਤ ਲਹਿਰ ਹੈ, ਪਰ ਮੈਂ ਕਹਿੰਦਾ ਇਹ ਰਾਮ ਲਹਿਰ ਹੈ, ਇਹ ਰਾਮਚੰਦਰ ਜੀ ਦਾ ਪ੍ਰਤਾਪ ਹੈ। ਇੰਨੀ ਠੰਡ ਦੇ ਵਿੱਚ ਬੱਚੇ, ਬਜ਼ੁਰਗ ਸਭ ਸ਼ਹਿਰ ਦੇ ਵਿੱਚ ਦੀਵੇ, ਮੋਮਬੱਤੀਆਂ, ਲੜੀਆਂ, ਝੰਡੇ, ਡੰਡੇ ਸਭ ਕੁਝ ਮਤਲਬ ਲਾ ਰਹੇ ਨੇ। ਬੜੀ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਸਾਲ ਦੇ ਵਿੱਚ ਇੱਕ ਦੀਵਾਲੀ ਆਉਂਦੀ ਸੀ, ਪਰ ਹੁਣ ਜਿਹੜੇ ਰਾਮ ਭਗਤ ਆ, ਰਾਮਦੂਤ, ਉਹਨਾਂ ਵੱਲੋਂ ਦੀਵੇ ਵੰਡ ਕੇ ਦੀਵਾਲੀ ਜਿਹੜੀ ਨਵੀਂ ਜਿਹੜੀ ਲਿਆਂਦੀ ਜਾ ਰਹੀ ਹੈ।
ਦੇਖੋ, ਇਹ ਬੜੀ ਖੁਸ਼ੀ ਦਾ ਮਾਹੌਲ ਹੈ। 500 ਸਾਲ ਇੱਕ ਮੁਗਲ ਬਾਦਸ਼ਾਹ ਨੇ ਜੋ ਤਸ਼ੱਦਦ ਕੀਤੀ ਸੀ 500 ਸਾਲ ਪਹਿਲਾਂ, ਉਸ ਨੂੰ ਅੱਜ 2024 ਦੇ ਵਿੱਚ ਉਹ ਸੁਪਨਾ ਹਿੰਦੂ ਸਮਾਜ ਦਾ ਸਾਕਾਰ ਹੋ ਰਿਹਾ ਹੈ। 70 ਸਾਲ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ ਆ, ਪਰ ਕਿਸੇ ਵੀ ਸਰਕਾਰ ਨੇ ਇਹ ਗੱਲ ਨਹੀਂ ਸੋਚੀ ਵੀ ਹਿੰਦੂਆਂ ਦੀ ਆਸਥਾ ਉਸ ਮੰਦਿਰ ਦੇ ਨਾਲ, ਉਸ ਜਗ੍ਹਾ ਦੇ ਨਾਲ ਜੁੜੀ ਵੀ ਹੈ, ਵੀ ਉਹਨੂੰ ਸਾਕਾਰ ਕੀਤਾ ਜਾਵੇ। ਮੈਂ ਧੰਨਵਾਦ ਕਰਦਾ ਮੋਦੀ ਸਰਕਾਰ ਦਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ, ਜਿਨੇ ਹਿੰਦੂਆਂ ਲਈ ਇਹ ਇੱਕ ਸੁਪਨਾ ਸੀਗਾ ਉਹਨੂੰ ਸਾਕਾਰ ਕੀਤਾ।
ਕੀ ਅਪੀਲ ਕਰੋਗੇ ਜਿਹੜੀ 22 ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈਗੀ, ਉਸ ਨੂੰ ਲੈ ਕੇ ਕੀ ਅਪੀਲ ਕਰੋਗੇ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਸਮਾਜ ਨੂੰ, ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ, ਕਿਉਂਕਿ ਇਹ ਸਭ ਦਾ ਸਾਂਝਾ ਮੰਦਿਰ ਬਣ ਰਿਹਾ ਵਾ। ਵੀ ਇੱਥੇ ਜੋ ਸਿੱਖ ਧਰਮ ਨੇ ਵੀ ਆਪਦਾ ਉੱਥੇ ਯੋਗਦਾਨ ਪਾਇਆ ਵਾ, ਵੀ ਸਭ ਕੁਝ ਮਤਲਬ ਸਭ ਦੇ ਇੱਕ ਇਕੱਠ ਦੇ ਨਾਲ ਇਹ ਸੁਪਨਾ ਸਾਕਾਰ ਹੋ ਰਿਹਾ ਵਾ। 500 ਸਾਲ ਦਾ ਸੁਪਨਾ, 300 ਸਾਲ ਦੀ, 200 ਸਾਲ ਦੀ ਕਾਨੂੰਨੀ ਲੜਾਈ ਤੋਂ ਬਾਅਦ ਇਹ ਸੁਪਨਾ ਸਾਕਾਰ ਹੋ ਰਿਹਾ ਵਾ। ਇਹੀ ਸ਼ਬਦ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫਿਰ ਜੈ ਸ਼੍ਰੀ ਰਾਮ ਕਹੂੰਗਾ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਧਰਮਵੀਰ ਹੈ ਜੀ ਪਰਜਾਪਤੀ।
ਧਰਮਵੀਰ ਜੀ, ਅੱਜ ਬਾਜ਼ਾਰ ਦੇ ਵਿੱਚ ਪਹੁੰਚੇ ਹੋ, ਦੀਵੇ ਵੰਡ ਰਹੇ ਹੋ, ਖੁਸ਼ੀ ਬਹੁਤ ਜ਼ਾਹਰ ਹੋ ਰਹੀ ਹੈ, ਕੀ ਕਹੋਗੇ?
ਇਹ ਖੁਸ਼ੀ ਸਾਡੇ ਜੇ 22 ਤਰੀਕ ਨੂੰ ਅਯੁੱਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਹਦੀ ਖੁਸ਼ੀ ਦੇ ਵਿੱਚ ਸਾਡਾ ਜਿਹੜਾ ਪੂਰਾ ਪਰਜਾਪਤ ਸਮਾਜ ਹੈ, ਉਹਨਾਂ ਨੇ ਇੱਕ ਮੀਟਿੰਗ ਕੀਤੀ ਗਈ, ਇਸ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਵੇ ਔਰ ਉਹਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ 'ਚ ਪਰਜਾਪਤ ਸਮਾਜ ਵੱਲੋਂ ਘਰ ਘਰ ਦੀਵੇ ਵੰਡੇ ਜਾ ਰਹੇ ਆ, ਤਾਂ ਕਿ ਹਰ ਘਰ ਦੇ ਵਿੱਚ ਦੀਪਮਾਲਾ ਹੋਵੇ। 22 ਤਰੀਕ ਨੂੰ ਕੋਈ ਵੀ ਘਰ ਹੋ ਨਾ ਹੋਵੇ ਜਿਹੜਾ ਉਸ ਦਿਨ ਦੀਪਮਾਲਾ ਬਿਨਾਂ ਤੋਂ ਰਹਿ ਜਾਵੇ।
ਕਿੰਨੇ ਦੀਵੇ ਵੰਡੇ ਜਾ ਰਹੇ ਆ ਤੁਹਾਡੇ ਵੱਲੋਂ?
ਅਸੀਂ ਇਹ 25,000 ਦੀਵਾ ਹੈ ਜਿਹੜਾ ਅਸੀਂ ਹੁਣ ਸਾਡਾ ਲੱਦਿਆ ਜੀ, ਜਿਹੜਾ ਰੇਹੜੇ ਤੇ ਅਸੀਂ ਲੱਦ ਕੇ ਪਰਜਾਪਤ ਸਮਾਜ ਨੂੰ ਵੰਡ ਰਹੇ ਹਾਂ ਸ਼ਹਿਰ 'ਚ, ਬਾਕੀ ਅਸੀਂ ਮੁਹੱਲਿਆਂ 'ਚ ਵੀ ਵੰਡ ਰਹੇ ਹਾਂ। 25,000 ਦੀਵਾ ਸਾਡਾ ਲਕਸ਼ ਹੈ, ਹਰ ਸ਼ਹਿਰ 'ਚ ਹਰ ਘਰ ਨੂੰ ਵੰਡਿਆ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਮ ਸਰੂਪ ਹੈ ਜੀ।
ਰਾਮਸਰੂਪ ਜੀ, ਅੱਜ ਬੜੇ ਖੁਸ਼ ਨਜ਼ਰ ਆ ਰਹੇ ਹੋ, ਇਹ ਦੀਵੇ ਵੰਡ ਰਹੇ ਹੋ ਬਾਜ਼ਾਰ ਦੇ ਵਿੱਚ, ਕਿਹੜੀ ਖੁਸ਼ੀ 'ਚ ਵੰਡ ਰਹੇ ਹੋ?
ਮੈਂ ਰਾਮ ਸਰੂਪ ਪ੍ਰਜਾਪਤੀ, ਕਿਉਂਕਿ ਅੱਗੇ ਸਾਲ 'ਚ ਇੱਕ ਦੀਵਾਲੀ ਹੁੰਦੀ ਸੀ, ਐਤਕੀ ਗੁਰੂ ਮਹਾਰਾਜ ਨੇ, ਸ੍ਰੀ ਰਾਮਚੰਦਰ ਭਗਵਾਨ ਨੇ ਇੰਨੀ ਕਿਰਪਾ ਕੀਤੀ ਹੈ, ਜਿਹੜਾ ਸਾਰਾ ਹਿੰਦੁਸਤਾਨ ਹੀ ਹੈ ਜਿਹੜਾ ਉਹ ਹਰਸ਼ੋੱਲਾਸ ਦੇ ਨਾਲ ਇਹ ਦੀਵਾਲੀ ਮਨਾ ਜਾ ਰਿਹਾ। ਅਸੀਂ ਉਸ ਖੁਸ਼ੀ ਦੇ ਵਿੱਚ ਹੀ 25,000 ਦੀਵੇ ਆਪਣੇ ਰੇਹੜੇ ਤੇ ਲੱਦ ਕੇ ਪੂਰੇ ਬਾਜ਼ਾਰ ਦੇ ਵਿੱਚ, ਅਸੀਂ ਚਾਹੁੰਦੇ ਵੀ ਕੋਈ ਘਰ ਰਹਿ ਨਾ ਜਾਵੇ ਦੀਵੇ ਜਗਾਉਣ ਤੋਂ। ਅਸੀਂ ਚਾਹੁੰਦੇ ਖੁਸ਼ੀ-ਖੁਸ਼ੀ ਆਪਣੇ ਘਰਾਂ 'ਚ ਦੀਵੇ ਜਗਾਓ ਤੇ ਪ੍ਰਭੂ ਸ਼੍ਰੀ ਰਾਮ ਦੇ ਗੁਣ ਗਾਓ।
ਪੂਰੇ ਬਾਜ਼ਾਰ ਦੇ ਵਿੱਚ ਵੰਡੋਗੇ ਜਾਂ ਹੋਰ ਵੀ ਮਹੱਲਿਆਂ 'ਚ ਜਾਏਗਾ?
ਅਸੀਂ ਮਹੱਲਿਆਂ ਦੇ ਵਿੱਚ ਤਾਂ ਆਪਣੇ ਘਰਾਂ ਤੋਂ ਸਪਲਾਈ ਕਰੀ ਜਾਂਦੇ ਜੀ, ਤੇ ਹੁਣ ਅਸੀਂ ਮੇਨ ਬਾਜ਼ਾਰ ਦਾ ਇੱਕ ਮੁੱਦਾ ਬਣਾਇਆ ਸੀ, ਅਸੀਂ ਉਹ ਸ਼ੁਰੂ ਤੋਂ ਲੱਗੇ ਆਂ ਤੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਅਸੀਂ ਜਦੋਂ ਤੱਕ ਸਾਡੇ ਖਤਮ ਨਹੀਂ ਹੁੰਦੇ ਅਸੀਂ ਦੱਬੀ ਤੁਰਿਆ ਜਾਣਾ ਜੀ।
ਤੁਹਾਡੇ ਵੱਲੋਂ ਪਹਿਲਾਂ ਅਕਸ਼ਤ ਜਿਹੜੀ ਸੇਵਾ ਨਿਭਾਈ ਗਈ, ਅਕਸ਼ਤ ਵੀ ਵੰਡੇ ਗਏ ਸੀ, ਕਾਰਡ ਵੀ ਵੰਡੇ ਗਏ, ਨਿਮੰਤਰਣ ਪੱਤਰ ਦਿੱਤਾ ਗਿਆ, ਅੱਜ ਦੀਵੇ ਵੰਡ ਰਹੇ ਹੋ, ਕੀ ਕਹੋਗੇ ਇਹਦੇ ਬਾਰੇ?
ਪਰਮਾਤਮਾ ਕਰਾ ਰਿਹਾ ਜੀ ਸਾਰਾ ਕੁਝ, ਕਹਿੰਦੇ ਬਸ ਦੀ ਗੱਲ ਹੈ। ਅੱਜ ਪਰਮਾਤਮਾ ਨੇ ਇੰਨੇ ਜੋਗੇ ਕੀਤੇ ਆ ਤੇ ਸਾਰੇ ਖੁਸ਼ੀ-ਖੁਸ਼ੀ ਆਹ ਕੰਮ ਅਸੀਂ ਕਰਨ ਜਾ ਰਹੇ ਆ। ਸਾਰੇ ਸਮਾਜ ਦੇ ਸਾਡੇ ਪ੍ਰਧਾਨ ਜੀ ਧਰਮਵੀਰ ਜੀ, ਮਨੀਸ਼ ਮਹਿਰਾ ਜੀ, ਇੱਧਰ ਨਰੇਸ਼ ਕੁਮਾਰ ਜੀ, ਕਿੰਨੇ ਸਾਡੇ ਸਾਰੇ ਸਮਾਜ ਦੇ ਨਾਲ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ। ਇਹ ਬਹੁਤ ਖੁਸ਼ੀ ਦਾ ਮੌਕਾ ਜੀ।